ਉਹ ਸੀਗਾ ਕਿ ਇੱਕ ਸਾਡਾ ਇੱਕ DSP ਸੀਗਾ ਬੈਚਮੇਟ ਹੀ, ਉਹਨੂੰ ਕੋਈ ਗਿਫਟ ਦੇ ਗਿਆ, ਕੋਈ ਰਿਸ਼ਤੇਦਾਰ ਆਇਆ ਬਾਹਰੋਂ, ਬਲੂ ਲੇਬਲ ਦੀ ਸਕੌਚ ਦੀ ਬੋਤਲ ਦੇ ਗਿਆ। ਉਹਨੇ ਲੈ ਕੇ ਫੜ ਕੇ ਲਿਫਾਫਾ ਜਿਹਾ ਰੱਖ ਲਿਆ ਉੱਥੇ ਬੈੱਡ ਦੇ ਨਾਲ ਹੀ, ਜਿਵੇਂ ਆਪਾਂ ਰੱਖਦੇ ਹੁੰਦੇ ਹਾਂ। ਉਹਦੇ ਘਰੇ ਪੇਂਟ ਦਾ ਕੰਮ ਚੱਲਦਾ ਸੀਗਾ। ਇੱਕ ਉਹ ਜਿਹੜਾ ਪੇਂਟ ਕਰਨ ਵਾਲਾ ਸੀਗਾ ਬੰਦਾ, ਉਹਨੇ ਚੁੱਪ ਕਰਕੇ ਦੇਖਿਆ ਬੋਤਲ ਜਿਹੀ ਪਈ ਆ, ਉਹਨੇ ਚੁੱਪ ਕਰਕੇ ਲਿਫਾਫੇ 'ਚ ਪਾਈ ਅਤੇ ਜਾਂਦਾ ਹੋਇਆ ਲੈ ਗਿਆ।
ਅੱਛਾ।
ਅੱਛਾ, ਉੱਥੇ ਹੁਣ ਘਰੇ ਚੋਰੀ ਹੋ ਗਈ, ਵੈਸੇ ਵੀ ਨਮੋਸ਼ੀ ਜਿਹੀ ਵਾਲੀ ਗੱਲ ਹੁੰਦੀ ਹੈ ਵੀ ਪੁਲਿਸ ਵਾਲਾ ਸੀਗਾ ਅਤੇ ਉਹਦੇ ਘਰੇ ਚੋਰੀ ਹੋ ਗਈ ਜਾਂ ਉਹਨੇ ਇੱਕ ਚੁੱਪ ਕਰਕੇ ਇੱਕ ਜਿਹੜਾ ਨੇੜੇ ਦਾ ਸੀਗਾ ਥਾਣੇਦਾਰ, ਉਹਨੂੰ ਬੁਲਾਇਆ, ਉਹਨੂੰ ਗੱਲ ਜਿਹੀ ਦੱਸੀ ਵੀ ਯਾਰ ਮਾੜੀ ਜਿਹੀ ਸੀਕਰਟ ਜਿਹੀ ਡਿਸਕਰੀਟ ਜਿਹੀ ਇਨਕੁਆਇਰੀ ਕਰ ਲਾ, ਮਤਲਬ ਦੇਖ ਯਾਰ, ਹੈ ਨਾ।
ਹਾਂਜੀ। ਇਨਕੁਆਇਰੀ ਕਰ। ਹਾਂਜੀ।
ਉਹਨੇ ਦੋ ਚਾਰ ਬੰਦਿਆਂ ਨੂੰ ਪੁੱਛਿਆ ਪਾਛਿਆ, ਬਾਹਲਾ ਪੁੱਛਿਆ ਵੀ ਨਹੀਂ ਜਾਂਦਾ ਵੀ ਤੂੰ ਤਾਂ ਨਹੀਂ ਚੋਰੀ ਕੀਤੀ, ਬੰਦੇ ਨੂੰ ਇਨਸਲਟ ਹੁੰਦੀ ਆ, ਹੈ ਨਾ।
ਹਾਂਜੀ।
ਚਲੋ ਜੀ, ਗੱਲ ਜੀ ਠੰਡੇ ਬਸਤੇ 'ਚ ਪੈ ਗਈ ਉਹ। ਤਾਂ ਉਦੋਂ ਬਾਅਦ ਕੀ ਹੋਇਆ, ਜਿਹੜਾ ਬੰਦਾ ਉਹ ਚੋਰੀ ਕਰਕੇ ਲਿਆ ਸੀ, ਆਪ ਉਹ ਪੀਂਦਾ ਨਹੀਂ ਸੀ, ਉਹਨੇ ਆਪਣੇ ਪੇਂਟ ਵਾਲੇ ਠੇਕੇਦਾਰ ਨੂੰ 500 'ਚ ਵੇਚਤੀ ਉਹ ਬਲੂ ਲੇਬਲ ਦੀ ਬੋਤਲ।
ਅੱਛਾ। ਅੱਛਾ ਜੀ।
ਉਹਨੇ ਆਖਿਆ ਵੀ ਬੜੀ ਵਧੀਆ ਬੋਤਲ, ਦੇਖਣ 'ਚ ਵਧੀਆ ਲੱਗਦੀ। ਉਹਨੇ ਇੱਕ ਆਪਣਾ ਪਰਮ ਮਿੱਤਰ ਸੱਦ ਲਿਆ ਹੋਰ, ਚਿਕਨ ਚੁਕਨ ਬਣਾਇਆ ਉਹਨਾਂ ਨੇ ਅਤੇ ਦੋਨੇ ਜਾਣੇ ਪੀਣ ਲੱਗ ਪਏ, ਹੈ ਨਾ।
ਅੱਛਾ ਜੀ। ਅੱਛਾ।
ਉਹਨੂੰ ਦੱਸਿਆ ਵੀ ਬਹੁਤ ਵਧੀਆ ਸ਼ਰਾਬ ਆਈ। ਅੱਛਾ, ਉਹ ਮੋਟਾ ਸੰਤਰਾ ਪੀਂਦੇ ਸੀਗੇ ਅਤੇ ਉਹਨਾਂ ਨੂੰ ਕਿੱਥੇ ਚੜ੍ਹਨੀ ਹੈ, ਉਹ
ਹਾਂਜੀ। ਉਹਨਾਂ ਨੂੰ ਚੜ੍ਹਨੀ ਨਹੀਂ ਸੀ, ਚੜ੍ਹਨੀ ਨਹੀਂ ਸੀ।
ਦੋਨੇ ਜਾਣੇ ਬੋਤਲ ਪੀ ਗਏ ਅਤੇ ਇੱਕ ਦੂਜੇ ਮੂੰਹ ਵੱਲ ਦੇਖੀ ਜਾਣ। ਉਹ ਕਹਿੰਦਾ, ਜਿਹੜਾ ਉਹਦਾ ਗੈਸਟ ਸੀਗਾ, ਉਹਨੇ ਫਿਰ ਤੱਤ ਕੱਢਿਆ, ਕਹਿੰਦਾ ਬਾਈ ਇਹ ਤਾਂ ਨਾ ਮੇਰੇ ਹਿਸਾਬ ਨਾਲ ਲੱਗੀ ਹੋਈ ਹੈ, ਇਹ 'ਚ ਪਾਣੀ ਪਾਇਆ ਹੋਇਆ, ਇਹ ਤਾਂ ਸ਼ਰਾਬ ਤੇਰੇ ਨਾਲ ਧੋਖਾ ਹੋ ਗਿਆ, 500 ਰੁਪਏ ਦੀ ਠੱਗੀ ਹੋ ਗਈ।
ਹਾਂਜੀ। ਬਸ ਇਹ ਪੱਕਾ ਪਾਣੀ ਮੈਂ। ਹਾਂਜੀ ਹਾਂਜੀ। ਹਾਂਜੀ।
ਫਿਰ ਉਹ 200 ਦੀ ਹੋਰ ਬੋਤਲ ਲੈ ਜਾ ਕੇ ਮੋਟੇ ਸੰਤਰੇ ਦੀ, ਦੇਸੀ ਗੁਲਾਬ ਦੀ, ਪੀ ਕੇ ਜੀ ਉਹ ਚਲੋ ਉਹਨਾਂ ਦਾ ਕਾਇਮ ਹੋਏ।
ਦੇਸੀ ਗੁਲਾਬ ਦੀ। ਹਾਂਜੀ। ਕਾਇਮ ਹੋਏ ਥੋੜ੍ਹੇ ਜਿਹੇ।
ਅਤੇ ਉੱਦਣ ਸਵੇਰ ਨੂੰ ਕੀ ਕੀਤਾ ਉਹਨੇ ਠੇਕੇਦਾਰ ਨੇ, ਉਹ ਲੈ ਕੇ ਬੋਤਲ ਪਹੁੰਚ ਗਿਆ ਉਹ ਮਜ਼ਦੂਰ ਦੇ ਘਰੇ, ਉਹਦੇ ਚੱਕ ਕੇ ਮਾਰੀ ਪੈਰਾਂ 'ਚ, ਕਹਿੰਦਾ ਸਾਲਿਆ ਧੋਖਾ ਕੀਤਾ ਮੇਰੇ ਨਾਲ, 500 ਪਹਿਲਾਂ ਮੇਰਾ ਇਹ ਨੁਕਸਾਨ ਹੋਇਆ, 200 ਰੁਪਈਆ ਕਹਿੰਦਾ ਮੈਂ ਹੋਰ ਬੋਤਲ ਲੈ ਕੇ ਆਇਆ, ਮੁਰਗੇ ਦਾ ਅੱਡ ਨੁਕਸਾਨ ਹੋਇਆ, ਕਹਿੰਦਾ ਯਾਰ ਤੂੰ ਤਾਂ ਸਾਡਾ ਖਰਾਬ ਹੀ ਕਰਤਾ ਕੰਮ ਜੀ।
ਹਾਂਜੀ। ਹਾਂਜੀ। ਹੂੰ। ਹੂੰ। ਹਾਂ।
ਉਹ ਤੂੰ ਤੂੰ ਮੈਂ ਮੈਂ ਹੋ ਗਿਆ, ਆਪਸ 'ਚ ਲੜ ਪਏ ਜੀ।
ਹਾਂਜੀ।
ਉਹਨੇ ਕਿਤੇ ਉਹਦੇ ਚਪੇੜਾਂ ਚਪੂੜਾਂ ਮਾਰਤੀਆਂ ਮਜ਼ਦੂਰ ਦੇ ਅਤੇ ਉਹ ਜਾ ਕੇ ਭਾਈ ਥਾਣੇ ਚਲੇ ਗਏ।
ਹਾਂ। ਅੱਛਾ।
ਥਾਣੇ ਫਿਰ ਉਹ ਥਾਣੇ ਉਹ ਸਾਰੀ ਗੱਲਬਾਤ ਆਈ, ਬੋਤਲ ਵੀ ਆ ਗਈ ਥਾਣੇ, ਹੈ ਨਾ, ਬੋਤਲ ਬੋਲ ਪਈ, ਹਾਂ।
ਹਾਂਜੀ, ਬੋਤਲ ਬੋਲ ਪਈ।
ਫਿਰ ਥਾਣੇ ਉਹਦਾ ਜਿਹੜਾ ਡਿਊਟੀ ਅਫਸਰ ਸੀਗਾ, ਉਹੀ ਸੀਗਾ ਜਿਹਨੂੰ ਪਹਿਲਾਂ ਡਿਊਟੀ ਲਾਈ ਸੀ DSP ਸਾਹਿਬ ਨੇ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹਨਾਂ ਨੇ ਫੋਨ ਕੀਤਾ ਡਿਪਟੀ ਸਾਹਿਬ ਨੂੰ, ਕਹਿੰਦੇ ਤੁਹਾਡੀ ਬੋਤਲ ਤਾਂ ਮਿਲ ਗਈ, ਪਰ ਇਹ ਖਾਲੀ ਆ ਹੁਣ।
ਹਾਂ, ਪਰ ਹੈਗੀ ਬੁਰੀ ਹਾਲਤ 'ਚ।